ਸਰਕਾਰ ਦੇ ਬਿਜਲੀ ਕਾਮੇ ਲਲਕਾਰ ਦੇ, ਫਿੱਟੇ ਮੂੰਹ ਸਰਕਾਰ ਦੇ। ਮੰਗਾਂ ਨਹੀਂ ਮੰਨਦੀ, ਹਾਏ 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 ਹਾਏ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੋਸਤੋ, ਇਹ ਬਿਜਲੀ ਬੋਰਡ ਘਨੌਰ ਦੀ ਤਸਵੀਰ ਹੈ। ਇੱਥੇ ਮੁਲਾਜ਼ਮਾਂ ਨੇ ਧਰਨਾ ਲਾਇਆ ਹੋਇਆ ਹੈ। ਉਹਦਾ ਕਾਰਨ ਕੀ ਹੈ, ਆਪਾਂ ਜਾਣਦੇ ਹਾਂ। ਮੁਲਾਜ਼ਮ ਇੱਥੇ ਖੜੇ ਹੈ। ਹਾਂਜੀ ਬਾਈ ਜੀ, ਧਰਨਾ ਆਪਾਂ ਕਿਉਂ ਲਾਇਆ ਹੋਇਆ ਜੀ?
ਆਪਣੀਆਂ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ ਮੰਗਾਂ ਸੰਬੰਧੀ, ਜਿਹੜੀਆਂ ਜਾਇਜ਼ ਮੰਗਾਂ ਨੇ, ਉਹਦੇ ਸੰਬੰਧੀ ਜਿਹੜਾ ਆਪਣੀ ਸਮੂਹਿਕ ਛੁੱਟੀ ਬਿਜਲੀ ਮੁਲਾਜ਼ਮਾਂ ਤੋਂ ਭਰੀ ਗਈ ਸੀ ਤਿੰਨ ਦਿਨ। ਆਪਣੀਆਂ ਮੰਗਾਂ ਦਾ ਕੋਈ ਹੱਲ ਨਹੀਂ ਕੀਤਾ, ਨਾ ਸਰਕਾਰਾਂ ਨੇ, ਨਾ ਹੀ ਸਾਡੀ ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਏ ਉਸਨੇ ਕੋਈ ਹੱਲ ਕੀਤਾ ਇਹਦਾ। ਇਸ ਸੰਬੰਧੀ ਅਸੀਂ ਅੱਜ ਤੇਰਾਂ ਤੋਂ ਸਤਾਰਾਂ ਤੱਕ ਦੁਬਾਰੇ ਅਸੀਂ ਆਪਣੀ ਛੁੱਟੀ, ਸਮੂਹਿਕ ਛੁੱਟੀ ਭਰ ਕੇ ਇੱਥੇ ਰੈਲੀ ਕਰ ਰਹੇ ਹਾਂ, ਕਿਉਂਕਿ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਉਹਦੇ 'ਚ ਇਹ ਕੋਈ ਸਾਡਾ ਸਾਥੀ ਜਿਹੜਾ ਐਸਟੀ ਲਾਈਨ ਤੇ ਕੰਮ ਕਰਦਾ, ਡੈਥ ਹੋ ਜਾਂਦੀ ਏ। ਇੱਕ ਪਹਿਲੀ ਮੰਗ ਇਹੀ ਕਿ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ ਤੇ ਉਹਦੇ ਪਰਿਵਾਰ ਨੂੰ ਇੱਕ ਕਰੋੜ ਦੀ ਰਾਸ਼ੀ ਮੁਹੱਈਆ ਕਰਾਈ ਜਾਏ। ਸਾਡੇ ਆਰਟੀਐਮ ਤੋਂ ਏਐਸਐਸ ਦੇ ਦਸ ਦਸ ਸਾਲ ਹੋ ਗਏ ਨੇ, ਉਹਨਾਂ ਦੀ ਪ੍ਰਮੋਸ਼ਨਾਂ ਨਹੀਂ ਕੀਤੀਆਂ ਗਈਆਂ। ਆਰਟੀਐਮ ਤੋਂ ਏਐਸਐਸ ਦੀ ਪ੍ਰਮੋਸ਼ਨ ਕੀਤੀ ਜਾਏ। ਜਿਹੜੇ ਓਸੀ ਨੇ ਗ੍ਰਿਡਾਂ ਤੇ, ਉਹਨਾਂ ਦਾ ਪੇ ਸਕੇਲ ਰਿਵਾਈਜ਼ ਕੀਤਾ ਜਾਏ। ਮੇਨ ਮੰਗਾਂ ਸਾਡੀਆਂ ਇਹੀ ਨੇ। ਬਾਕੀ ਚਾਲੀ ਮੰਗਾਂ ਦਾ ਮੰਗ ਪੱਤਰ ਸਾਡਾ ਜੀ, ਬਹੁਤ ਲੰਬੀਆਂ ਮੰਗਾਂ ਨੇ, ਵਿਸਥਾਰ ਨਾਲ ਦੱਸਦਿਆਂ ਟਾਈਮ ਬਹੁਤ ਲੱਗੇਗਾ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਜੀ। ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮ ਦੇ ਨਾਲ ਨਾਲ ਜਿਹੜੇ ਸਾਡੇ ਪਰਮਿਸ਼ਨ ਪੀਰੀਅਡ ਵਾਲੇ ਨੇ ਉਹ ਸਾਥੀ, ਜਿਹੜੇ ਐਸਟੀ ਤੇ ਸਾਡੇ ਸੀਐਚਬੀ ਕਾਮੇ ਨੇ, ਉਹ ਵੀ ਸਾਡੀ ਜਿਹੜੀ ਇਸ ਛੁੱਟੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਅੱਜ ਤੋਂ। ਉਹਨਾਂ ਦੀਆਂ ਵੀ ਜਿਹੜੀਆਂ ਜਾਇਜ਼ ਮੰਗਾਂ ਤੇ ਇਹੀ ਮੰਗਾਂ ਨੇ ਕਿ ਇੱਕ ਉਹਨਾਂ ਨੂੰ ਰੈਗੂਲਰ ਕੀਤਾ ਜਾਏ, ਕਿਉਂਕਿ ਉਹ ਵੀ ਸਾਡੇ ਮੁਲਾਜ਼ਮਾਂ ਜਿੰਨਾ ਹੀ ਕੰਮ ਕਰਦੇ ਨੇ, ਕੋਈ ਘੱਟ ਕੰਮ ਨਹੀਂ ਕਰਦੇ। ਉਹਨਾਂ ਨੂੰ ਬਹੁਤ ਘੱਟ ਤਨਖਾਹ ਤਨਖਾਹ ਅੱਠ ਨੌ ਹਜ਼ਾਰ ਤੇ ਕੰਮ ਲਿਆ ਜਾਂਦਾ ਸਰਕਾਰਾਂ ਤੋਂ, ਮੈਨੇਜਮੈਂਟ ਤੋਂ। ਉਹ ਇੱਕ ਮੰਗ ਇਹਨਾਂ ਦੀ ਸਾਡੀ ਇਹੀ ਵੀ ਉਹ ਕ- ਸਾਥੀ ਜਿਹੜੇ ਸੀਐਚਬੀ ਕਾਮੇ ਨੇ, ਉਹਨਾਂ ਨੂੰ ਵੀ ਪੱਕਾ ਕੀਤਾ ਜਾਏ।
ਲੋ ਜੀ, ਇਹ ਬਿਜਲੀ ਬੋਰਡ ਘਨੌਰ ਦੀ ਤਸਵੀਰ ਹੈ ਤੇ ਮੁਲਾਜ਼ਮਾਂ ਨੇ ਧਰਨਾ ਲਾਇਆ ਹੋਇਆ ਹੈ ਬਿਜਲੀ ਬੋਰਡ ਦੇ ਵਿੱਚ ਮੇਨ ਗੇਟ ਤੇ। ਤੁਸੀਂ ਦੇਖ ਸਕਦੇ ਹੋ, ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਾਇਆ ਗਿਆ ਹੈ, ਨਾਅਰੇਬਾਜ਼ੀ ਹੋ ਰਹੀ ਹੈ।
ਘਟੀਆ ਮੈਨੇਜਮੈਂਟ ਲਲਕਾਰ ਦੇ, ਸਰਕਾਰ ਦੇ। ਜੁਆਇੰਟ ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।